ਆਹ ਸਾਡਾ ਪਿੰਡ ਬਾਈ ਹੱਲੋ ਮਾਜਰਾ, ਬੜੀ ਧੱਕਮ ਧੱਕੇ ਔਰ ਜਿੱਦਮ ਜਿੱਦੀ ਹੁੰਦੀ ਆ। ਦੇਖੋ, ਉਹ ਵਿਚਾਰੇ ਵੱਡੇ ਵਾਲੇ ਕਹਿੰਦੇ ਸਾਡੀ ਸੁਣੋ, ਤੇ ਇੱਧਰ ਨੌ ਦਿਨ ਤੋਂ ਆਪਣਾ ਉਹ ਲੱਗੀ ਹੋਈ ਸੀ ਮਾਤਾ ਦੀ ਮੂਰਤੀ ਪੂਜਾ ਵਾਸਤੇ, ਤੇ ਇੱਧਰ ਇਹਨਾਂ ਨੇ ਆਪਣੀ ਜਿੱਦ ਜਿੱਦ ਫੁੱਲ ਵਾ ਚੱਕੀ ਹੋਈ ਹੈ। ਦੋਨੇ ਜਿੱਦ ਪਕਾ ਰਹੇ ਬਾਈ ਆਪਣੀ ਪੂਰੀ, ਉੱਧਰ ਉਹ ਵੱਡੇ ਵਾਲੇ ਬਾਈ ਵੀ ਤੇ ਇੱਧਰ ਵੀ। ਆਹ ਸਾਡੀ ਹੱਲੋ ਮਾਜਰਾ ਕਲੋਨੀ ਆ ਬਾਈ, ਮੰਨਦੇ ਹੋ ਫਿਰ? ਇੱਕ ਪਾਸੇ ਕਈ ਸਾਲਾਂ ਬਾਅਦ ਮੁੰਡਾ ਹੋਇਆ ਤਾਂ ਉਹਦੇ ਵੱਡੇ ਦੀ ਖੁਸ਼ੀ, ਤੇ ਦੂਜੇ ਪਾਸੇ ਭਗਤੀ ਦਾ ਪ੍ਰੋਗਰਾਮ। ਫਸ ਗਈ ਵਿੱਚ ਆਮ ਜਨਤਾ, ਕੀ ਕਰੇਗਾ ਆਮ ਬੰਦਾ? ਇੱਕ ਪਾਸੇ ਇੱਧਰ ਹਾਈ ਸਪੀਕਰ, ਇੱਧਰ ਇੱਕ ਪਾਸੇ ਉੱਧਰ ਹਾਈ ਸਪੀਕਰ। ਕੋਈ ਓਵਰ ਏਜ ਦਾ ਹੋਏ, ਜਿਵੇਂ ਛੋਟੇ ਬੱਚੇ ਹੋਏ, ਠੀਕ ਹੈ, ਉਹ ਤਾਂ ਫਿਰ ਹਾਰਟ ਅਟੈਕ ਹੋ ਕੇ ਮਰਨਗੇ ਭਰਾ, ਬੋਲ ਕੋਈ ਸਕਦਾ ਨਹੀਂ ਹੈ, ਕਿਉਂਕਿ ਮੁਹੱਲੇ ਦੀ ਗੱਲ ਹੈ, ਕਿਆ ਕਰੇ ਕੋਈ। ਇਹਨਾਂ ਨੂੰ ਖੁਦ ਨੂੰ ਹੈ ਹੀ ਨਹੀਂ ਇੰਨੀ ਗੱਲ ਕਿ ਨਹੀਂ ਯਾਰ ਚਲੋ ਅਗਲਾ ਜੋ ਫਸਟ ਟਾਈਮ ਅਗਲਾ ਕੋਈ ਪ੍ਰੋਗਰਾਮ ਕਰ ਰਿਹਾ ਆਪਣੇ ਜਵਾਕ ਪਿੱਛੇ, ਕਿ ਚਲੋ ਅਸੀਂ ਘੱਟ ਕਰ ਲੈਂਦੇ, ਸਾਡਾ ਤਾਂ ਨੌ ਦਿਨ ਦਾ ਲੱਗਿਆ। ਲੇਕਿਨ ਨਹੀਂ, ਬਸ ਨਾ ਕੋਈ ਕਹਿਣ ਵਾਲਾ ਨਾ ਸੁਣਨ ਵਾਲਾ, ਸਭ ਰੱਬ ਆਸਰੇ ਬਾਈ। ਤੁਹਾਡੇ ਪਿੰਡ 'ਚ ਵੀ ਇੱਦਾਂ ਹੁੰਦਾ ਹੈ?